ਦੋ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਹੋ ਗਏ ਹਨ। ਇਹ ਪੂਰਾ ਵਾਕਿਆ ਜਿਹੜਾ ਹੈ ਉਦੋਂ ਕਲੀਅਰ ਹੋਇਆ ਜਦੋਂ ਡਿਸੀਜ਼ਡ ਦੀ ਮਦਰ ਨੇ ਪੁਲਿਸ ਨੂੰ ਆ ਕੇ ਦੱਸਿਆ ਕਿ ਉਹਦੇ ਬੇਟੇ ਦੀ ਕੁੱਟਮਾਰ ਕਰਕੇ ਮੌਤ ਹੋ ਗਈ ਹੈ। ਪੁਲਿਸ ਨੇ ਜਿਹੜਾ ਹੈ ਲੀਗਲ ਪ੍ਰੋਸੈਸ ਸ਼ੁਰੂ ਕਰਤਾ ਸੀ, FIR register ਕਰਕੇ ਬਾਡੀ ਨੂੰ ਐਗਜ਼ਿਊਮ ਕਰਵਾਇਆ ਥਰੂ ਡਿਊਟੀ ਮੈਜਿਸਟ੍ਰੇਟ।
ਬੀਤੀ 22 ਅਗਸਤ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਥਾਣਾ ਧਾਰੀਵਾਲ ਦੇ ਅਧੀਨ ਪੈਂਦੇ ਪਿੰਡ ਸਿੰਘਪੁਰਾ ਦੇ ਵਿੱਚ ਇੱਕ ਸ਼ਖਸ ਸੈਮੂਅਲ ਮਸੀਹ ਨਾਂ ਦੇ ਸ਼ਖਸ ਦੀ ਜਿਹੜੀ ਹੈ ਉਹ ਮੌਤ ਹੋ ਚੁੱਕੀ ਸੀ ਔਰ ਉਸ ਦਾ ਕਾਰਨ ਇਹ ਬਣਿਆ ਸੀ ਕਿ ਉਸ ਦੇ ਘਰ ਇਲਾਜ ਕਰਨ ਵਾਸਤੇ ਇੱਕ ਪਾਸਟਰ ਨੂੰ ਬੁਲਾਇਆ ਗਿਆ ਸੀ, ਜਿਸ ਦੀ ਉਸ ਦੀ ਮਾਰ ਕੁਟਾਈ ਕੀਤੀ ਗਈ, ਜਿਸ ਦੇ ਉੱਤੇ ਦੋਸ਼ ਲੱਗੇ ਨੇ, ਜਿਸ ਤੋਂ ਬਾਅਦ ਉਸ ਦੀ ਜਿਹੜੀ ਹੈ ਮੌਤ ਹੋ ਗਈ ਸੀ ਔਰ ਉਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ। ਕਿਸ ਤਰ੍ਹਾਂ ਜਿਹੜੀ ਸਾਰੀ ਇਹ ਥੀ ਸੁਲਝੀ ਹੈ, ਸਭ ਦੇ ਲਈ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਐਸਐਸਪੀ ਗੁਰਦਾਸਪੁਰ ਹਰੀਸ਼ ਦਿਆਮਾ ਜੀ। ਸਰ, ਕਿਵੇਂ ਕਿਵੇਂ ਇਹ ਜਿਹੜੇ ਤੁਸੀਂ ਇਹ ਪਹੁੰਚੇ ਹੋ ਸਾਰੇ ਰਿਜ਼ਲਟ ਦੇ ਉੱਤੇ, ਕਿੰਨੇ ਦੋਸ਼ੀ ਜਿਹੜੇ ਹੁਣ ਗ੍ਰਿਫਤਾਰ ਕਰ ਲਏ ਗਏ ਨੇ, ਕਿਸ ਤਰ੍ਹਾਂ ਜਿਹੜੀ ਉਹ ਸਾਰੀ
ਦੋ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਹੋ ਗਏ ਹਨ। ਇਹ ਪੂਰਾ ਵਾਕਿਆ ਜਿਹੜਾ ਹੈ ਉਦੋਂ ਕਲੀਅਰ ਹੋਇਆ ਜਦੋਂ ਡਿਸੀਜ਼ਡ ਦੀ ਮਦਰ ਨੇ ਪੁਲਿਸ ਨੂੰ ਆ ਕੇ ਦੱਸਿਆ ਕਿ ਉਹਦੇ ਬੇਟੇ ਦੀ ਕੁੱਟਮਾਰ ਕਰਕੇ ਮੌਤ ਹੋ ਗਈ ਹੈ। ਸੋ ਉਸ ਤੋਂ ਬਾਅਦ ਫਿਰ ਸਾਰੀ ਚੀਜ਼ ਕਲੀਅਰ ਹੋਈ ਹੈ। ਉਹ ਫਿਰ ਪੁਲਿਸ ਨੇ ਜਿਹੜਾ ਹੈ ਲੀਗਲ ਪ੍ਰੋਸੈਸ ਸ਼ੁਰੂ ਕਰਤਾ ਸੀ, FIR register ਕਰਕੇ ਬਾਡੀ ਨੂੰ ਐਗਜ਼ਿਊਮ ਕਰਵਾਇਆ ਥਰੂ ਡਿਊਟੀ ਮੈਜਿਸਟ੍ਰੇਟ ਔਰ ਉਹਦਾ ਪੋਸਟਮਾਰਟਮ ਵੀ ਕਰਾਇਆ ਗਿਆ ਤਾਂ ਕਿ ਸਾਨੂੰ ਸਾਰੇ ਫੈਕਟਸ ਜੋ ਕਲੀਅਰ ਹੋ ਜਾਣ।
ਕੀ ਕਾਰਨ ਬਣਿਆ, ਕਿਵੇਂ ਇਹ ਲੋਕ ਉਹਦੇ ਘਰ ਪਹੁੰਚੇ ਨੇ?
ਜੋ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ ਉਹ ਇਹ ਹੈ ਕਿ ਉਹਦਾ ਮੁੰਡਾ ਜਿਹੜਾ ਸੀ ਉਹਦੀ ਤਬੀਅਤ ਠੀਕ ਨਹੀਂ ਸੀਗੀ, ਤਾਂ ਉਹਦੀ ਮਦਰ ਨੇ ਆਊਟ ਆਫ ਫੇਥ ਜੋ ਹੈ ਉਹਦੀ ਪ੍ਰੇਅਰ ਕਰਨ ਦੇ ਲਈ ਕਿ ਇਹ ਜਿਹੜੇ ਵਿਅਕਤੀ ਸੀਗੇ ਉਹਨਾਂ ਨੂੰ ਬੁਲਾਇਆ ਸੀ। ਬਟ ਉਹਨਾਂ ਨੇ ਦੌਰਾਨੇ ਜੋ ਵੀ ਉਹ ਪ੍ਰੇਅਰ ਕਰ ਰਹੇ ਸੀ ਉਸ ਦੌਰਾਨ ਉਹਨਾਂ ਨੇ ਫਿਰ ਮਦਰ ਨੂੰ ਕਿਹਾ ਕਿ ਇਹਦੇ 'ਤੇ ਕੋਈ ਸਾਇਆ ਵੀ ਹੈਗਾ ਅਤੇ ਇਹਨੂੰ ਕੁੱਟਮਾਰ ਕਰਨੀ ਇਹਦੀ ਸ਼ੁਰੂ ਕਰਤੀ, ਜਿਸ ਦੌਰਾਨ ਫਿਰ ਮਦਰ ਨੇ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਅਤੇ ਮਨਾ ਵੀ ਕੀਤਾ, ਬਟ ਉਹ ਮੰਨੇ ਨਹੀਂ, ਤਾਂ ਉਹਦੀ ਕਾਫੀ ਜ਼ਿਆਦਾ ਮਾਰ ਪਿਟਾਈ ਹੋਣ ਦੇ ਕਾਰਨ ਉਹਦੀ ਫਿਰ ਡੈਥ ਹੋ ਗਈ ਸੀ। ਸੋ ਉਹ ਇਨਫੋਰਮੇਸ਼ਨ ਫਿਰ ਮਦਰ ਨੇ ਜਿਹੜੀ ਹੈ ਪੁਲਿਸ ਨੂੰ ਸ਼ੇਅਰ ਕੀਤੀ।
ਟੋਟਲ ਕਿੰਨੇ ਲੋਕਾਂ ਦੇ ਖਿਲਾਫ FIR?
ਦੋ ਵਿਅਕਤੀ ਜਿਹੜੇ ਬਾਈ ਨੇਮ ਹੈ ਜਿਨ੍ਹਾਂ ਨੂੰ ਪਛਾਣਦੇ ਸੀ ਅਤੇ ਉਹਨਾਂ ਦੇ ਨਾਲ ਕਰੀਬ 7-8 ਅਣਪਛਾਣੇ ਵਿਅਕਤੀ ਵੀ ਸੀਗੇ ਜੋ ਉਹਨਾਂ ਦੀ ਮਦਦ ਕਰ ਰਹੇ ਸੀ।
ਪਹਿਲਾਂ ਵੀ ਕਿਸੇ ਇਸ ਤਰ੍ਹਾਂ ਦੇ ਕੋਈ ਕ੍ਰਾਈਮ ਕੀਤਾ ਜਾਂ ਪਹਿਲਾਂ ਵੀ ਕੋਈ ਅਜਿਹੀ ਗੱਲ ਨਿਕਲ ਕੇ ਆਈ ਸਾਹਮਣੇ?
अभी तक तो सामने नहीं आया ऐसा कोई इंसिडेंट पहले का, ਬਟ ਇਹ ਜਿਹੜਾ ਹੈ ਹੁਣ ਅਸੀਂ ਇਹਦੀ ਪੁੱਛਗਿੱਛ ਪ੍ਰੋਪਰ ਕਰਾਂਗੇ ਜਿਸ ਦੇ ਥਰੂ ਕਲੀਅਰ ਹੋ ਜਾਏ ਕਿ ਇਹ ਇਸ ਤਰ੍ਹਾਂ ਦਾ ਕੰਮ ਪਹਿਲਾਂ ਵੀ ਕਰਦੇ ਸੀ ਕਿਤੇ, ਤਾਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਏਗੀ।
ਇਹ ਅੰਧ ਵਿਸ਼ਵਾਸ ਦੀ ਗੱਲ ਵੀ ਨਿਕਲ ਕੇ ਸਾਹਮਣੇ ਆ ਸਕਦੀ ਹੈ, ਕੋਈ ਫੇਥ ਦੇ ਉੱਤੇ ਵੀ ਜਿਹੜੀ ਇਹ ਗੱਲ ਆਉਂਦੀ ਹੈ, ਕੀ ਤੁਸੀਂ ਕੀ ਕਰਦੇ ਹੋ ਕਿ ਇਸ ਤਰ੍ਹਾਂ ਦੇ ਜੇ ਕੋਈ ਇਨਸੀਡੈਂਟ ਹੁੰਦਾ ਹੈ?
ਨਹੀਂ, I can't comment on the faith or anything, but ਇਹ ਜਿਹੜਾ ਮਾਰ ਕੁਟਾਈ ਹੈ ਉਹ ਕ੍ਰਿਮੀਨਲ ਆਫੈਂਸ ਹੈ, ਕਿਉਂਕਿ ਉਹਦੇ ਬਾਅਦ ਉਹਦੀ ਡੈਥ ਹੋ ਗਈ ਹੈ ਮੁੰਡੇ ਦੀ, ਐਂਡ ਉਹਦੀ ਮਦਰ ਨੇ ਬਕਾਇਦਾ ਐਪਲੀਕੇਸ਼ਨ ਦੀ ਹੈ, ਆਪਣੇ ਬਿਆਨ ਵੀ ਦਿੱਤੇ ਹੈ, ਜਿਸ ਦੇ ਥਰੂ ਇਹ ਚੀਜ਼ ਕਲੀਅਰ ਹੋ ਰਹੀ ਹੈ। ਸੋ ਡੈਫੀਨੇਟਲੀ ਉਹ ਜਿਹੜਾ ਉਹਦਾ ਪ੍ਰੋਸੈਸ ਉਹ ਅਸੀਂ ਫੋਲੋ ਕਰਕੇ ਜੋ ਵੀ ਇਨਸਾਫ ਹੈ ਇਹਦੇ ਵਿੱਚ ਕਰਾਵਾਂਗੇ।
ਬਿਲਕੁਲ, ਇਹ ਤੁਸੀਂ ਸੁਣਿਆ ਸਨ ਐਸਐਸਪੀ ਗੁਰਦਾਸਪੁਰ, ਜਿਨ੍ਹਾਂ ਨੇ ਦੱਸਿਆ ਕਿ ਇਹ ਜਿਹੜਾ ਮਰਡਰ ਹੋਇਆ ਸੀ ਇਸ ਦੇ ਵਿੱਚ ਦੋ ਲੋਕਾਂ ਨੂੰ ਜੋ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ। ਫਿਲਹਾਲ 8 ਦੇ ਲੋਕਾਂ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਜਿਹੜੀ ਰੇਡ ਜਿਹੜੀ ਹੈ ਚੱਲ ਰਹੀ ਹੈ, ਤਾਂ ਜੋ ਕਿ ਉਹਨਾਂ ਦੀ ਵੀ ਜਲਦੀ ਗ੍ਰਿਫਤਾਰੀ ਜਿਹੜੀ ਹੈ ਉਹ ਕੀਤੀ ਜਾ ਸਕੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.